ਸਿੱਖ ਰਾਜ ਬਾਰੇ ਸੰਗਤ ਕਈ ਹਿੱਸਿਆਂ ਵਿੱਚ ਵੰਡੀ ਹੋਈ ਹੈ। ਕੁਝ ਸਿੱਖਾਂ ਦੀ ਨਿਰੋਲ ਆਜ਼ਾਦੀ ਦੀ ਮੰਗ ਕਰਦੇ ਨੇ, ਕੁਝ ਵੱਧ ਅਧਿਕਾਰਾਂ ਦੀ ਗੱਲ ਕਰਦੇ ਨੇ। ਇਹਨਾਂ ਚੋਂ ਕੁਝ ਉਹ ਵੀ ਨੇ ਜਿਹੜੇ ਭਾਵੇਂ ਕੋਈ ਆਜ਼ਾਦੀ ਦੀ ਮੰਗ ਕਰ ਰਿਹਾ, ਭਾਵੇਂ ਕੋਈ ਵੱਧ ਅਧਿਕਾਰਾਂ ਦੀ, ਇਹਨਾਂ ਨੇ ਸਿਰਫ ਵਿਰੋਧ ਹੀ ਕਰਨਾ ਹੁੰਦਾ ਤੇ ਸਿੱਖ ਹੀ ਸਿੱਖ ਨੂੰ ਨਿੰਦ ਰਿਹਾ ਹੁੰਦਾ। ਇਸ ਵਿਚਾਲੇ ਵੱਡੀ ਅਪਡੇਟ USA ਤੋਂ ਸਾਹਮਣੇ ਆਈ ਹੈ, ਜਿੱਥੇ ਸਿੱਖਸ ਫਾਰ ਜਸਟਿਸ ਦੇ ਆਗੂ ਗੁਰਪਤਵੰਤ ਸਿੰਘ ਪੰਨੂ ਨੇ ਐਲਾਨ ਕੀਤਾ ਕਿ ਦਿੱਲੀ ਖਾਲਿਸਤਾਨ ਦਾ ਹਿੱਸਾ ਬਣੇਗੀ, ਜੋ ਕਿ ਸਿੱਖ ਭਾਈਚਾਰੇ ਦੇ ਸ਼ਾਂਤੀਪੂਰਨ ਅਤੇ ਜਮਹੂਰੀ ਅੰਦੋਲਨ ਰਾਹੀਂ ਆਪਣੇ ਸਵੈ ਨਿਰਣਾ ਦੇ ਅਧਿਕਾਰ ਨੂੰ ਪ੍ਰਾਪਤ ਕਰਨ ਦੇ ਦ੍ਰਿੜ ਇਰਾਦੇ ਦੀ ਪੁਸ਼ਟੀ ਕਰਦਾ ਹੈ। ਜ਼ਿਕਰਯੋਗ ਹੈ ਕਿ ਪੰਨੂ ਨੂੰ ਭਾਰਤ ਵੱਲੋਂ ਅੱਤਵਾਦੀ ਐਲਾਨਿਆ ਹੋਇਆ ਤੇ ਭਾਰਤ ਵਿੱਚ ਉਹਨਾਂ ਦੀ ਜਥੇਬੰਦੀ ਤੇ ਪਾਬੰਦੀ ਲਗਾਈ ਗਈ ਹੈ। ਵੱਡੀ ਗਿਣਤੀ 'ਚ ਸਿੱਖ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਗਤੀਵਿਧੀਆਂ ਨਾਲ ਅਸਹਿਮਤੀ ਪ੍ਰਗਟ ਕਰਦੇ ਨੇ। ਉਧਰ ਦੂਜੇ ਪਾਸੇ ਮੀਡੀਆ ਰਿਪੋਰਟਾਂ ਅਨੁਸਾਰ ਰੈਫਰੈਂਡਮ ਦੇ ਕੇਸਾਂ ਵਿੱਚ ਪ੍ਰਸ਼ਾਸਨ ਵੱਲੋਂ ਨਾਮਜ਼ਦ ਕੀਤੇ ਗਏ ਸਿੰਘ ਰੇਸ਼ਮ ਸਿੰਘ ਹਮੀਦੀ, ਗੁਰਮੀਤ ਸਿੰਘ ਟਾਂਡੀ, ਗੁਰਸੇਵਕ ਸਿੰਘ ਅਤੇ ਕਿਰਪਾ ਸਿੰਘ ਦੀ ਪੂਰੀ ਪੈਰਵਾਈ ਜਥਾ ਠੀਕਰੀਵਾਲ ਕਰੇਗਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਜਥਾ ਠੀਕਰੀਵਾਲ ਦੇ ਮੁੱਖ ਸੇਵਾਦਾਰ ਭਾਈ ਸੁਰਿੰਦਰ ਸਿੰਘ ਠੀਕਰੀਵਾਲ USA ਨੇ ਕੀਤਾ। ਉਹਨਾਂ ਕਿਹਾ ਕਿ ਸਿੱਖ ਨੌਜਵਾਨ ਗੁਰੂ ਗ੍ਰੰਥ ਅਤੇ ਗੁਰੂ ਪੰਥ ਦੇ ਪਿਆਰ ਵਿੱਚ ਰਮੇ ਹੋਏ ਆਪਣੇ ਕੌਮੀ ਘਰ ਦੀ ਪ੍ਰਾਪਤੀ ਲਈ ਤੁਰੇ ਹੋਏ ਨੇ। ਇਹ ਨੌਜਵਾਨ ਕੌਮ ਦਾ ਸਰਮਾਇਆ ਨੇ ਤੇ ਖਾਲਸਾ ਪੰਥ ਵੱਲੋਂ ਜਥਾ ਠੀਕਰੀਵਾਲ ਇਹਨਾਂ ਦੀ ਪੈਰਵਾਈ ਕਰੇਗਾ। ਹਰ ਕਾਨੂੰਨੀ ਸਹਾਇਤਾ ਇਹਨਾਂ ਨੌਜਵਾਨਾਂ ਦੀ ਕੀਤੀ ਜਾਵੇਗੀ। ਜ਼ਮਾਨਤ ਤੱਕ ਦਾ ਕਾਰਜ ਵੀ ਜਥੇ ਵੱਲੋਂ ਜਲਦ ਤੋਂ ਜਲਦ ਕੀਤਾ ਜਾਵੇਗਾ। ਇਸ ਤੋਂ ਇਲਾਵਾ ਇਹਨਾਂ ਦੇ ਪਰਿਵਾਰਾਂ ਦੀ ਵੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਵੇਗੀ। ਠੀਕਰੀਵਾਲ ਨੇ ਕਿਹਾ ਕਿ ਉਪਰੋਕਤ ਨੌਜਵਾਨਾਂ ਦਾ ਫਿਲਹਾਲ ਰਿਮਾਂਡ ਚੱਲ ਰਿਹਾ। ਰਿਮਾਂਡ ਖਤਮ ਹੋਣ ਉਪਰੰਤ ਇਹਨਾਂ ਨੌਜਵਾਨਾਂ ਨਾਲ ਸਾਡੇ ਜਥੇ ਦੇ ਜ਼ਿੰਮੇਵਾਰ ਸਿੰਘ ਜੇਲ੍ਹ ਵਿੱਚ ਜਾ ਕੇ ਮੁਲਾਕਾਤ ਵੀ ਕਰਨਗੇ ਤੇ ਲੋੜੀਂਦੇ ਪ੍ਰਬੰਧ ਵੀ ਇਹਨਾਂ ਨੌਜਵਾਨਾਂ ਲਈ ਕੀਤੇ ਜਾਣਗੇ। ਠੀਕਰੀਵਾਲ ਨੇ ਅੱਗੇ ਕਿਹਾ ਕਿ ਬਹੁਤ ਵਾਰ ਨੌਜਵਾਨਾਂ ਦੇ ਹੱਥ ਨਿਰਾਸ਼ਾ ਲੱਗਦੀ ਹੈ। ਜਿਸ ਵੀ ਜਥੇਬੰਦੀ ਨਾਲ ਉਹ ਤੁਰਦੇ ਨੇ, ਉਹ ਬਾਅਦ ਵਿੱਚ ਉਹਨਾਂ ਦੀ ਪੈਰਵਾਈ ਅਤੇ ਸਾਂਭ ਸੰਭਾਲ ਨਹੀਂ ਕਰਦੀ, ਪਰ ਜਥਾ ਠੀਕਰੀਵਾਲ ਇਸ ਤਰ੍ਹਾਂ ਨਹੀਂ ਹੋਣ ਦੇਵੇਗਾ। ਜਿਸ ਤਰ੍ਹਾਂ ਜਥਾ ਪਹਿਲਾਂ ਆਪਣੇ ਨਾਲ ਜੁੜੇ ਨੌਜਵਾਨਾਂ ਦੀ ਪੈਰਵੀ ਅਤੇ ਸਾਂਭ ਸੰਭਾਲ ਕਰ ਰਿਹਾ, ਉਸੇ ਤਰ੍ਹਾਂ ਇਹਨਾਂ ਸਿੰਘਾਂ ਦੀ ਵੀ ਹਰ ਤਰ੍ਹਾਂ ਦੀ ਪੈਰਵਾਈ ਕੀਤੀ ਜਾਵੇਗੀ ਤੇ ਜਲਦ ਤੋਂ ਜਲਦ ਜੇਲ੍ਹ ਬਾਹਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਉਹਨਾਂ ਅੰਤ ਵਿੱਚ ਝੂਠਾ ਪ੍ਰਚਾਰ ਕਰਨ ਵਾਲਿਆਂ ਨੂੰ ਤਾੜਨਾ ਕਰਦਿਆਂ ਕਿਹਾ ਕਿ ਕੋਈ ਵੀ ਇਹੋ ਜਿਹਾ ਝੂਠਾ ਪ੍ਰਚਾਰ ਨਾ ਕਰੇ ਕਿ ਪੰਜਾਬ ਵਿੱਚ ਖਾਲਿਸਤਾਨ ਲਈ ਲੜਨ ਵਾਲੇ ਨੌਜਵਾਨਾਂ ਦੀ ਕੋਈ ਸਾਂਭ ਸੰਭਾਲ ਨਹੀਂ ਕਰਦਾ। ਜਥਾ ਠੀਕਰੀਵਾਲ ਸਾਰੇ ਨੌਜਵਾਨਾਂ ਦੇ ਨਾਲ ਹਿੱਕ ਡਾਹ ਕੇ ਖੜਾ ਸੀ, ਖੜਾ ਹੈ ਅਤੇ ਹਮੇਸ਼ਾ ਖੜਦਾ ਰਹੇਗਾ।